ਸਤਿ ਸ਼੍ਰੀ ਅਕਾਲ newmoms. ਡਿਲੀਵਰੀ ਤੋਂ ਬਾਅਦ 6 ਹਫ਼ਤੇ ਬਹੁਤ ਜ਼ਿਆਦਾ ਨਾਜ਼ੁਕ ਹੁੰਦੇ ਨੇ। ਉਹ 42 ਦਿਨਾਂ ਦਾ ਜਿਹੜਾ ਸਰਕਲ ਹੈ, ਉਹਦੇ ਵਿੱਚ ਕੇਅਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪਰ ਇਹ ਗੱਲਾਂ ਤੁਹਾਨੂੰ ਕੋਈ ਨਹੀਂ ਦੱਸੂਗਾ। ਇਹ ਗੱਲਾਂ ਤੁਹਾਨੂੰ ਆਪਦੇ ਪਰਸਨਲ ਐਕਸਪੀਰੀਅੰਸ ਦੇ ਰਾਹੀਂ ਹੀ ਸਮਝ ਆਉਣਗੀਆਂ। ਪਰ ਮੈਂ ਤੁਹਾਨੂੰ ਇਹ ਪਹਿਲਾਂ ਹੀ ਦੱਸ ਰਹੀ ਹਾਂ ਤਾਂ ਕਿ ਜਿਨ੍ਹਾਂ ਦਾ ਵੀ ਟਾਈਮ ਨੇੜੇ ਹੈ, delivery ਦਾ ਟਾਈਮ ਨੇੜੇ ਹੈ ਜਾਂ ਇਸ ਫੇਜ਼ ਦੇ ਵਿੱਚ ਗੁਜ਼ਰ ਰਹੀਆਂ ਨੇ, ਤਾਂ ਆਪਦੀ ਜਿਹੜੀ ਕੇਅਰ ਹੈ ਉਹ ਬੜੇ ਧਿਆਨ ਨਾਲ ਕਰ ਸਕਣ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਹੁਤ ਜ਼ਰੂਰੀ ਗੱਲਾਂ ਦੱਸਾਂਗੀ, ਜਿਹੜੀਆਂ ਜਾਣਨੀਆਂ ਤੁਹਾਡਾ ਹੱਕ ਹੈ ਤੇ ਤੁਹਾਡੇ ਲਈ ਬਹੁਤ ਜ਼ਰੂਰੀ ਵੀ ਨੇ। ਇਸ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਡੀਅਰ newmoms, ਜੇਕਰ ਤੁਹਾਡੀ ਨਵੀਂ ਨਵੀਂ delivery ਹੋਈ ਹੈ, ਉਸ ਟਾਈਮ ਬੱਚੇ ਨੂੰ ਤਾਂ ਇੰਨੀ ਕੇਅਰ ਦੀ ਜ਼ਰੂਰਤ ਨਹੀਂ ਹੁੰਦੀ ਜਿੰਨੀ ਜ਼ਰੂਰਤ ਇੱਕ ਮਾਂ ਨੂੰ ਹੁੰਦੀ ਹੈ, ਕਿਉਂਕਿ ਮਾਂ ਨੂੰ ਕੇਅਰ ਦੀ ਜ਼ਿਆਦਾ ਜ਼ਰੂਰਤ ਹੁੰਦੀ ਹੈ ਜਿਹਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੁੰਦਾ ਹੈ। ਅਤੇ ਜਿਹੜਾ ਉਹ ਸਰੀਰ ਹੈ ਹੁਣ ਪੂਰੀ ਤਰ੍ਹਾਂ ਬਦਲ ਚੁੱਕਿਆ ਹੁੰਦਾ ਹੈ, ਉਹ ਹੁਣ ਰਿਕਵਰੀ ਫੇਜ਼ ਦੇ ਵਿੱਚ ਹੁੰਦਾ ਹੈ। ਸਭ ਤੋਂ ਪਹਿਲੀ ਗੱਲ ਹੈ, ਜਦੋਂ ਤੁਸੀਂ ਇਸ 42 ਦਿਨਾਂ ਦੇ ਸਰਕਲ ਦੇ ਵਿੱਚ, ਉਦੋਂ ਤੁਹਾਨੂੰ ਪ੍ਰੋਪਰ ਨੀਂਦ ਦੀ ਜ਼ਰੂਰਤ ਹੈ। ਜੇਕਰ ਤੁਸੀਂ ਪ੍ਰੋਪਰ ਨੀਂਦ ਨਹੀਂ ਲਓਗੇ ਤਾਂ ਜਿਹੜੀ ਤੁਹਾਡੀ ਰਿਕਵਰੀ ਹੈ ਸਲੋ ਹੋ ਜਾਏਗੀ ਅਤੇ ਤੁਸੀਂ ਚਿੜਚਿੜੇ ਵੀ ਹੋ ਜਾਓਗੇ ਤੇ ਤੁਹਾਨੂੰ postpartum depression ਵੀ ਹੋ ਜਾਊਗਾ। ਜੇਕਰ ਤੁਹਾਡੀ ਨਾਰਮਲ delivery ਦੇ ਵਿੱਚ ਸਟਿਚ ਆਏ ਨੇ ਜਾਂ ਫਿਰ ਤੁਹਾਡਾ c-section ਹੋਇਆ, ਜੇਕਰ ਤੁਸੀਂ ਜ਼ਿਆਦਾ ਸਿਟਿੰਗ ਕਰੋਗੇ ਜਾਂ ਜ਼ਿਆਦਾ ਟਾਈਮ ਜਾਗਦੇ ਰਹੋਗੇ, ਪ੍ਰੋਪਰ ਨੀਂਦ ਨਾ ਲਓਗੇ, ਤਾਂ ਤੁਹਾਡੇ ਜਿਹੜੇ ਸਟਿਚਸ ਦੀ ਰਿਕਵਰੀ 'ਤੇ ਵੀ ਟਾਈਮ ਲੱਗੂਗਾ, ਉਹਨੂੰ ਹੀਲ ਹੋਣ 'ਤੇ ਟਾਈਮ ਲੱਗੂਗਾ। ਇਸ ਲਈ ਜਿੰਨਾ ਹੋ ਸਕੇ ਕੋਸ਼ਿਸ਼ ਕਰਿਓ ਕਿ ਘੱਟੋ ਘੱਟ 8 ਘੰਟਿਆਂ ਦੀ ਨੀਂਦ ਤੁਸੀਂ ਲਗਾਤਾਰ ਲੈ ਸਕੋ। ਹਾਂ, ਬੱਚੇ ਨੂੰ ਫੀਡ ਕਰਾਉਣ ਲਈ ਉੱਠਣਾ ਹੁੰਦਾ, ਪਰ ਤੁਸੀਂ ਜੇਕਰ ਦਿਨੇ ਬੱਚਾ ਸੌਂਦਾ ਤਾਂ ਉਸ ਟਾਈਮ ਵੀ ਤੁਸੀਂ ਰੈਸਟ ਜ਼ਰੂਰ ਕਰੋ। 8 ਘੰਟਿਆਂ ਦੀ ਨੀਂਦ ਪ੍ਰੋਪਰ ਲਓਗੇ। ਜੇਕਰ ਤੁਸੀਂ ਨੀਂਦ ਪੂਰੀ ਨਾ ਲਓਗੇ ਤਾਂ ਉਹਦੇ ਨਾਲ ਤੁਹਾਡੇ ਮੂਡ ਸਵਿੰਗਸ ਵੀ ਆਉਣਗੇ ਅਤੇ ਤੁਹਾਡਾ ਦਿਨ ਵੀ ਖਰਾਬ ਹੋਏਗਾ ਅਤੇ ਤੁਹਾਡੀ ਰਿਕਵਰੀ ਵੀ ਸਲੋ ਹੋਏਗੀ। ਅਤੇ ਹੁਣ ਗੱਲ ਕਰਦੇ ਹਾਂ ਡਾਈਟ ਦੀ। ਤੁਸੀਂ ਆਪਦੀ ਡਾਈਟ ਦੇ ਵਿੱਚ ਪ੍ਰੋਟੀਨ, ਮਿਨਰਲਸ, ਵਿਟਾਮਿਨਸ ਐਵੇਂ ਦਾ ਹੀ ਫੂਡ ਲਓ। ਜੰਕ ਫੂਡ ਨੂੰ ਅਵੋਇਡ ਕਰੋ ਜਿੰਨਾ ਹੋ ਸਕਦਾ ਹੈ। ਜਿਹੜਾ ਬਾਜ਼ਾਰ ਦਾ ਖਾਣਾ ਇਹਨੂੰ ਅਵੋਇਡ ਕਰੋ, ਘਰ ਬਣਿਆ ਖਾਣਾ ਹੀ ਖਾਓ, ਫਲ ਫਰੂਟ ਖਾਓ, ਹਰੀਆਂ ਸਬਜ਼ੀਆਂ ਖਾਓ, ਆਇਰਨ ਔਰ ਕੈਲਸ਼ੀਅਮ ਜ਼ਰੂਰ ਖਾਓ 6 ਮੰਥ ਤੱਕ ਅਤੇ ਗੂੰਦ ਵਾਲੇ ਲੱਡੂ ਵੀ ਜ਼ਰੂਰ ਖਾਓ। ਜੇਕਰ ਤੁਸੀਂ ਫਾਸਟ ਫੂਡ ਨੂੰ ਅਵੋਇਡ ਕਰੋਗੇ, ਉਹਦੇ ਨਾਲ ਕੀ ਹੁੰਦਾ, ਤੁਹਾਡੀ ਜਿਹੜੀ ਰਿਕਵਰੀ ਉਹ ਫਾਸਟ ਹੋਏਗੀ। ਅਤੇ ਕਦੇ ਵੀ ਦਵਾਈਆਂ ਦੀ ਇਗਨੋਰੈਂਸ ਨਾ ਕਰੋ। ਕਈ ਵਾਰੀ ਮਾਵਾਂ ਕੀ ਹੁੰਦੀਆਂ, ਬ੍ਰੈਸਟ ਫੀਡ ਕਰਾਉਂਦੀਆਂ ਹੁੰਦੀਆਂ, ਪਰ ਉਹ ਆਇਰਨ ਕੈਲਸ਼ੀਅਮ ਨਹੀਂ ਖਾਂਦੀਆਂ। ਤੁਸੀਂ ਦੇਖਿਆ ਹੋਣਾ ਪੁਰਾਣੀਆਂ ਮਾਵਾਂ ਦੇ ਵਿੱਚ, ਜਦੋਂ ਕਹਿੰਦੀ ਸਾਡੀ ਢੂਈ ਦੁਖਦੀ ਹੈ। ਕਿਉਂ ਦੁਖਦੀ ਹੈ? ਕਿਉਂਕਿ ਉਹਨਾਂ ਨੇ ਆਪਦੇ ਟਾਈਮ ਦੇ ਵਿੱਚ ਆਇਰਨ ਕੈਲਸ਼ੀਅਮ ਨਹੀਂ ਖਾਧੀਆਂ। ਇਸ ਕਰਕੇ ਜਦੋਂ ਤੁਸੀਂ ਬ੍ਰੈਸਟ ਫੀਡ ਕਰਾਉਂਦੇ ਹੋ ਪੂਰੇ 6 ਮਹੀਨੇ ਤੱਕ ਤਾਂ ਜ਼ਰੂਰ ਖਾਓ ਆਇਰਨ ਕੈਲਸ਼ੀਅਮ। ਇਹਦੇ ਨਾਲ ਤੁਹਾਡੇ ਬੋਡੀ ਦੇ ਵਿੱਚ ਵੀਕਨੈਸ ਨਹੀਂ ਆਏਗੀ। ਜਿਵੇਂ ਬੱਚਾ ਫੀਡ ਲੈ ਰਿਹਾ ਤਾਂ ਤੁਹਾਨੂੰ ਵੀਕਨੈਸ ਮਹਿਸੂਸ ਨਹੀਂ ਹੋਊਗੀ, ਤੁਸੀਂ ਐਕਟਿਵ ਹੀ ਰਹੋਗੇ। ਜਿਨ੍ਹਾਂ ਲੇਡੀਜ਼ ਦਾ ਸਜੀਰਨ ਹੋਇਆ, ਕਈ ਲੇਡੀਜ਼ ਕੀ ਹੁੰਦੀ, ਜੋ ਸਜੀਰਨ ਹੁੰਦਾ ਬੈੱਡ 'ਤੇ ਪਈਆਂ ਰਹਿੰਦੀਆਂ, 3-3 ਮਹੀਨੇ ਉੱਠਦੀਆਂ ਹੀ ਨਹੀਂ, ਤਾਂ ਤੁਸੀਂ ਇਹ ਨਾ ਕਰੋ। ਹਾਂ, ਹੋ ਸਕਦਾ ਤੁਸੀਂ ਘਰ ਦਾ ਕੰਮ ਨਾ ਕਰੋ, ਪਰ ਆਪਦੀ ਰਿਕਵਰੀ ਦੇ ਲਈ ਖੁਦ ਕੁਝ ਟਾਈਮ ਬਾਅਦ ਬੈਠਣਾ ਸ਼ੁਰੂ ਕਰੋ, ਹਲਕੀ ਹਲਕੀ ਵਾਕ ਸ਼ੁਰੂ ਕਰੋ। ਇਹਦੇ ਨਾਲ ਕੀ ਹੁੰਦਾ, ਤੁਹਾਡੀ ਰਿਕਵਰੀ ਫਾਸਟ ਹੋਏਗੀ ਅਤੇ ਤੁਹਾਨੂੰ ਵੀ ਥੋੜ੍ਹਾ ਜਿਹਾ ਆਪਦੇ ਆਪ 'ਚ ਕੌਨਫੀਡੈਂਸ ਆਏਗਾ।
ਔਰ ਜੇਕਰ ਤੁਸੀਂ ਚੱਲੋਗੇ ਫਿਰੋਗੇ, ਇਹਦੇ ਨਾਲ ਤੁਹਾਡੇ ਜਿਹੜੇ ਸਟਿਚ ਦੇ ਵਿੱਚ ਪੇਨ ਘੱਟ ਹੋਏਗਾ। ਜੇਕਰ ਤੁਸੀਂ ਵਾਕ ਕਰੋਗੇ ਤਾਂ ਥੋੜ੍ਹੀ ਬਹੁਤ ਥਕਾਵਟ ਆਏਗੀ, ਥਕਾਵਟ ਨਾਲ ਤੁਹਾਨੂੰ ਨੀਂਦ ਵਧੀਆ ਆਏਗੀ, ਤੁਹਾਡਾ ਮੂਡ ਸਵਿੰਗ ਵੀ ਵਧੀਆ ਰਹੇਗਾ ਅਤੇ ਤੁਹਾਨੂੰ ਸੋਹਣੀ ਨੀਂਦ ਵੀ ਆਊਗੀ ਤੇ ਤੁਹਾਨੂੰ ਵਧੀਆ ਵੀ ਲੱਗੂਗਾ। ਹੁਣ ਗੱਲ ਕਰਦੇ ਹਾਂ ਪੋਸਟਮਾਰਟਮ ਡਿਪਰੈਸ਼ਨ। ਇਸ ਫੇਜ਼ ਦੇ ਵਿੱਚ ਜ਼ਿਆਦਾਤਰ ਜਿਹੜੀਆਂ ਲੇਡੀਜ਼ ਹੁੰਦੀਆਂ, ਉਹ ਪੋਸਟਮਾਰਟਮ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ। ਕਿਉਂ ਚਲੀਆਂ ਜਾਂਦੀਆਂ? ਕਈ ਮਾਵਾਂ ਦੀ ਨੀਂਦ ਪੂਰੀ ਨਹੀਂ ਹੁੰਦੀ, ਕਈ ਮਾਵਾਂ ਨੂੰ ਇਸ ਟਾਈਮ ਦੇ ਵਿੱਚ ਸਪੋਰਟ ਨਹੀਂ ਮਿਲਦਾ, ਪਤੀ ਦਾ ਨਹੀਂ ਮਿਲਦਾ, ਇਨ-ਲਾਜ਼ ਦਾ ਨਹੀਂ ਮਿਲਦਾ। ਤਾਂ ਜਿੰਨਾ ਹੋ ਸਕਦਾ ਇਸ ਟਾਈਮ ਦੇ ਵਿੱਚ ਲੇਡੀਜ਼ ਨੂੰ ਸਪੋਰਟ ਕਰੋ। ਬੱਚੇ ਨੂੰ ਇਕੱਲੀ ਔਰਤ ਨਹੀਂ ਸੰਭਾਲ ਸਕਦੀ, ਸਾਰੇ ਫੈਮਿਲੀ ਮੈਂਬਰ ਮਿਲ ਕੇ ਬੱਚੇ ਨੂੰ ਸੰਭਾਲੋ। ਪਰ ਹਾਂ, ਬੱਚੇ ਦੀ ਕੇਅਰ ਦੇ ਵਿੱਚ ਤੁਸੀਂ ਮਾਂ ਦੀ ਸਿਹਤ ਨੂੰ ਇਗਨੋਰ ਨਾ ਕਰੋ, ਕਿਉਂਕਿ ਮਾਂ ਨੂੰ ਜੇਕਰ ਤੁਸੀਂ ਵਧੀਆ ਦੇਖਭਾਲ ਕਰੋਗੇ ਤਾਂ ਬੱਚੇ ਦੀ ਆਪਣੇ ਆਪ ਹੋ ਜਾਏਗੀ। ਬੱਚੇ ਨੂੰ ਤਾਂ ਸਿਰਫ ਇੱਕ ਚੱਕਣਾ ਹੀ ਹੁੰਦਾ, ਮੇਨਲੀ ਕੇਅਰ ਤਾਂ ਮਾਂ ਦੀ ਹੀ ਹੁੰਦੀ ਹੈ। ਇਸ ਲਈ ਜਿੰਨਾ ਹੋ ਸਕਦਾ ਹੈ ਸਪੋਰਟਿਵ ਫੈਮਿਲੀ ਬਣ ਕੇ ਮਾਂ ਦੀ ਕੇਅਰ ਕਰੋ। ਇਹਦੇ ਨਾਲ ਮਾਂ ਵੀ ਖੁਸ਼ ਰਹੂਗੀ, ਬੱਚਾ ਵੀ ਖੁਸ਼ ਰਹੂਗਾ ਤੇ ਤੁਸੀਂ ਸਾਰੇ ਵੀ ਖੁਸ਼ ਰਹੋਗੇ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਆਪਣੇ ਦੋਸਤ ਮਿੱਤਰਾਂ ਨਾਲ ਸ਼ੇਅਰ ਕਰੋ, ਫੈਮਿਲੀ 'ਚ ਸ਼ੇਅਰ ਕਰੋ, newmoms ਨਾਲ ਸ਼ੇਅਰ ਕਰਿਓ, ਜੋ ਪ੍ਰੈਗਨੈਂਸੀ ਵਿੱਚ ਨੇ ਉਹਨਾਂ ਨੂੰ ਵੀ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।